ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਜ਼ਰੂਰੀ ਹੈ ਕਿ ਇਸ਼ਨਾਨ ਕਰਨ ਤੋਂ ਬਿਨਾਂ ਅਸੀਂ ਪੰਜ ਬਾਣੀ ਨਿਤਨੇਮ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਸੰਗਤਾਂ ਦਾ ਸਵਾਲ ਬੜਾ ਹੀ ਸੁੰਦਰ ਹੈ, ਕਿਉਂਕਿ ਬਹੁਤਿਆਂ ਦੇ ਵਿਚਾਰ ਹੁੰਦੇ ਨੇ ਕਿ ਇਸ਼ਨਾਨ ਕਰਨ ਦੀ ਕੀ ਲੋੜ ਹੈ, ਵੈਸੇ ਬਾਣੀ ਪੜ੍ਹ ਸਕਦੇ ਹਾਂ, ਜਾਂ ਇਸ਼ਨਾਨ ਨਹੀਂ ਕੀਤਾ ਤੇ ਬਾਣੀ ਨਹੀਂ ਪੜ੍ਹੀ ਜਾਣੀ ਜਾਂ ਨਹੀਂ ਪੜ੍ਹ ਸਕਦੇ। ਇਹ ਸ਼ੰਕਾ ਮਨ ਦੇ ਵਿੱਚ ਆਮ ਸੰਗਤਾਂ ਦੇ ਵਿੱਚ ਹੁੰਦਾ ਹੈ। ਸੋ ਅਸੀਂ ਆਪਾਂ ਵਿਚਾਰ ਹੀ ਕਰਨੀ ਆ ਕਿ ਨਿਤਨੇਮ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਕੱਲ੍ਹ ਆਪਾਂ ਦੱਸਿਆ ਸੀ ਕਿ ਪੰਜ ਬਾਣੀ ਨਿਤਨੇਮ ਲੜੀਵਾਰ ਨਿਤਨੇਮ ਕਰਨਾ ਹੈ। ਸੋ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਬਚਨ ਕਰਦੇ ਨੇ, ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿ ਸਤਿਗੁਰੂ ਜੀ ਦਾ ਹੁਕਮ ਹੈ ਕਿ ਇਨਸਾਨ ਨੇ ਪਹਿਲਾਂ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਕੇ ਉਸ ਤੋਂ ਉਪਰੰਤ ਪੰਜ ਬਾਣੀਆਂ ਦਾ ਨਿਤਨੇਮ ਜਾਂ ਸਿਮਰਨ ਕਰਨਾ ਹੈ। ਇਸ਼ਨਾਨ ਜ਼ਰੂਰੀ ਹੈ ਸਿੱਖ ਨੂੰ। ਜੇ ਕੋਈ ਸਰੀਰ ਦੇ ਵਿੱਚ ਢਿੱਲ ਮੱਸ ਹੈ, ਭਾਵ ਸਰੀਰ ਤੰਦਰੁਸਤ ਨਹੀਂ ਹੈ, ਫਿਰ ਸੰਗਤ ਜੀ ਪੰਜ ਇਸ਼ਨਾਨਾਂ ਕਰਕੇ ਆਪਾਂ ਨਿਤਨੇਮ ਕਰ ਸਕਦੇ ਹਾਂ। ਜੇ ਸਰੀਰ ਆਪਣਾ ਤੰਦਰੁਸਤ ਹੈ, ਬਿਮਾਰ ਸ਼ਮਾਰ ਨਹੀਂ ਹੈ, ਫਿਰ ਆਪਾਂ ਇਸ਼ਨਾਨ ਕਰਕੇ ਹੀ ਪੰਜ ਬਾਣੀਆਂ ਨਿਤਨੇਮ ਕਰਨਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਗੁਰੂ ਸਾਹਿਬਾਂ ਦਾ ਹੁਕਮ ਹੈ ਕਿ ਪਹਿਲਾਂ ਇਸ਼ਨਾਨ ਕਰਨਾ ਹੈ, ਸਰੀਰ ਨੂੰ ਸੁੱਚਾ ਕਰਕੇ ਫਿਰ ਨਿਤਨੇਮ ਕਰਨਾ ਹੈ। ਹਾਂ, ਕਿਤੇ ਆਪਾਂ ਸਫ਼ਰ ਵਿੱਚ ਜਾ ਰਹੇ ਹਾਂ, ਕਿਤੇ ਟ੍ਰੇਨ ਵਿੱਚ ਜਾ ਰਹੇ ਹਾਂ ਜਾਂ ਕਿਤੇ ਪਾਸੇ ਗਏ ਹਾਂ, ਇਸ਼ਨਾਨ ਕਰਨ ਦਾ ਸਮਾਂ ਨਹੀਂ ਮਿਲਿਆ ਜਾਂ ਪਾਣੀ ਨਹੀਂ ਮਿਲਿਆ ਜਿੱਥੇ ਆਪਾਂ ਇਸ਼ਨਾਨ ਕਰ ਲਈਏ, ਉੱਥੇ ਆਪਣੀ ਮਜਬੂਰੀ ਬਣ ਗਈ ਹੈ। ਉੱਥੇ ਆਪਣਾ ਇਹ ਨਹੀਂ ਸੋਚਣਾ ਕਿ ਹੁਣ ਮੈਂ ਇਸ਼ਨਾਨ ਨਹੀਂ ਕੀਤਾ, ਮੈਂ ਨਿਤਨੇਮ ਨਹੀਂ ਕਰਨਾ। ਉੱਥੇ ਆਪਾਂ ਪੰਜ ਇਸ਼ਨਾਨਾਂ, ਜੇ ਪੰਜ ਇਸ਼ਨਾਨਾਂ ਵਾਸਤੇ ਵੀ ਪਾਣੀ ਨਹੀਂ ਹੈ, ਫਿਰ ਆਪਾਂ ਨਿਤਨੇਮ ਉਸੇ ਤਰ੍ਹਾਂ ਕਰ ਸਕਦੇ ਹਾਂ, ਮੋਬਾਈਲ ਤੋਂ ਕਰ ਸਕਦੇ ਹਾਂ। ਜੇ ਆਪਣੇ ਕੋਲ ਗੁਟਕਾ ਸਾਹਿਬ ਵੀ ਨਹੀਂ ਹੈ, ਫਿਰ ਆਪਾਂ ਮੋਬਾਈਲ ਤੋਂ ਨਿਤਨੇਮ ਕਰ ਸਕਦੇ ਹਾਂ। ਜੇ ਆਪਾਂ ਆਪਣੇ ਕੋਲ ਪਾਣੀ ਵੀ ਹੈ, ਸਹੂਲਤ ਵੀ ਸਾਰੀ ਹੈ, ਸਰੀਰ ਵੀ ਤੰਦਰੁਸਤ ਹੈ, ਫਿਰ ਵੀ ਆਪਾਂ ਇਸ਼ਨਾਨ ਕਰਕੇ ਨਿਤਨੇਮ ਨਹੀਂ ਕਰਦੇ, ਫਿਰ ਇੱਥੇ ਸਾਧ ਸੰਗਤ ਜੀ ਆਪਾਂ ਗਲਤ ਆ।
ਇਸ਼ਨਾਨ ਕਰਕੇ ਹੀ ਨਿਤਨੇਮ ਜ਼ਰੂਰ ਕਰਨਾ ਹੈ। ਤੇ ਇੱਕ ਸੰਗਤਾਂ ਦਾ ਇਹ ਮੈਸੇਜ ਆਇਆ ਸੀ ਕਿ ਅਸੀਂ ਨਿਤਨੇਮ ਐਡਵਾਂਸ ਕਰ ਸਕਦੇ ਹਾਂ, ਕਿ ਅੱਜ ਪੰਜ ਬਾਣੀਆਂ ਕੀਤੀਆਂ, ਕੱਲ੍ਹ ਨੂੰ ਸਾਡਾ ਸਮਾਂ ਨਹੀਂ ਲੱਗਣਾ, ਅਸੀਂ ਕੱਲ੍ਹ ਦੀਆਂ ਵੀ ਅੱਜ ਕਰ ਲਈਏ। ਸਾਧ ਸੰਗਤ ਜੀ, ਇਸ ਤਰ੍ਹਾਂ ਨਹੀਂ ਕਰਨਾ। ਗੁਰੂ ਸਾਹਿਬਾਂ ਨੇ ਆਪ ਨੂੰ ਅੰਮ੍ਰਿਤ ਵੇਲਾ ਬਖਸ਼ਿਆ। ਅੰਮ੍ਰਿਤ ਵੇਲੇ ਤਿੰਨ ਚਾਰ ਵਜੇ ਆਪਾਂ ਅੰਮ੍ਰਿਤ ਵੇਲੇ ਨਿਤਨੇਮ ਕਰ ਸਕਦੇ ਹਾਂ। ਜਿਵੇਂ ਆਪਾਂ ਐਡਵਾਂਸ ਪ੍ਰਸ਼ਾਦਾ ਨਹੀਂ ਛਕ ਸਕਦੇ ਕਿ ਅੱਜ ਦਾ ਤੇ ਕੱਲ੍ਹ ਦਾ ਇਕੱਠੇ ਪ੍ਰਸ਼ਾਦਾ ਛਕ ਲਈਏ, ਨਹੀਂ ਨਾ ਛਕ ਸਕਦੇ। ਇਸੇ ਤਰ੍ਹਾਂ ਨਿਤਨੇਮ ਅੱਜ ਦਾ ਕਰਕੇ, ਹਾਂ ਬਾਣੀ ਜਿੰਨੀ ਮਰਜ਼ੀ ਪੜ੍ਹੀ ਜਾਓ, ਪੰਜ ਬਾਣੀਆਂ ਪੜ੍ਹ ਕੇ ਉਸ ਤੋਂ ਉਪਰੰਤ ਸੁਖਮਨੀ ਸਾਹਿਬ, ਆਸਾ ਦੀ ਵਾਰ, ਸ਼ਬਦ ਹਜ਼ਾਰੇ, ਜੋ ਮਰਜ਼ੀ ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਪਰ ਪੰਜ ਬਾਣੀਆਂ ਗੁਰਸਿੱਖ ਵਾਸਤੇ ਜ਼ਰੂਰੀ ਹਨ। ਸੋ ਸਾਡੀ ਵਿਚਾਰ ਤੁਹਾਨੂੰ ਚੰਗੀ ਲੱਗੀ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਸੰਗਤਾਂ ਦਾ ਹੋਰ ਵੀ ਕੋਈ ਸਵਾਲ ਹੈ ਤੇ ਸਾਨੂੰ ਮੈਸੇਜ ਵਿੱਚ ਜ਼ਰੂਰ ਦੱਸਣਾ, ਅਸੀਂ ਉਸ ਦੇ ਪਰਥਾਏ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।